ਦਿੱਲੀ ਨੇ ਦੂਜੀ ਵਾਰ ਫੇਰ ਤੋਂ ਭਰਿੰਡਾਂ ਦੀ ਖੱਖਰ ਛੇੜ ਲਈ ਹੈ। ਜਵਾਨਾਂ ਦੀ ਗੱਲ ਛੱਡੋ, ਸਾਡੇ ਪੰਜਾਬ ਦੇ ਬਾਪੂ ਹੀ ਨਹੀਂ ਲੋਟ ਆਉਣੇ। ਸ਼ੰਭੂ ਬਾਰਡਰ ਤੇ ਪੁਲਿਸ ਆਂਸੂ ਗੋਲੇ ਦਾਗ ਰਹੀ ਹੈ, ਪਰ ਆ ਸਾਡਾ ਬਾਪੂ ਵਿਚਾਲੇ ਬੈਠਾ ਪਾਠ ਕਰੀ ਜਾਂਦਾ ਹੈ। ਤੇ ਦੂਜੀ ਇਸ ਵੀਡੀਓ ਦੇ ਵਿੱਚ ਬਾਪੂ ਮੋਢੇ ਤੇ ਹਲ ਰੱਖ ਕੇ ਤੇ ਕਿਸਾਨੀ ਦੇ ਝੰਡੇ ਲਾ ਕੇ ਮਿਲਖਾ ਸਿੰਘ ਵਾਂਗੂ ਭੱਜਿਆ ਜਾਂਦਾ ਹੈ, ਛਾਲਾਂ ਮਾਰਦਾ ਜਾਂਦਾ ਹੈ। ਆਓ ਲੈ ਚੱਲਦੇ ਹਾਂ ਇਸ ਦੀ ਵੀਡੀਓ ਦੇ ਵੱਲ।
ਬਾਪੂ ਵੇਖੋ ਇੱਧਰ। ਓ ਬੱਲੇ ਬਾਪੂ, ਨਹੀਂ ਰੀਸਾਂ, ਓ ਨਹੀਂ ਰੀਸਾਂ ਸਾਡੇ ਜਵਾਨ ਦੀਆਂ। ਆ ਵੇਖੋ ਜਾਂਦਾ ਸ਼ੂਕਾ ਦਿੱਲੀ ਵੱਲ ਨੂੰ, ਵੇਖੋ।
ਦਿੱਲੀਏ, ਤੇਰੀ ਹਿੱਕ ਉੱਤੇ ਲਿਖ ਜਿੰਦਾਬਾਦ ਜਾਊਗਾ।
ਸ਼ੰਭੂ ਬਾਰਡਰ ਤੇ ਸਰਕਾਰ ਦੇ ਵੱਲੋਂ ਲਗਾਏ ਪੱਥਰਾਂ ਤੇ ਪੰਜਾਬੀ ਕਿਸਾਨਾਂ ਨੇ ਲਿਖਤਾ ਬੰਦੀ ਸਿੰਘਾਂ ਨੂੰ ਰਿਹਾ ਕਰੋ। ਮਾਹੌਲ ਪੂਰਾ ਭਖਿਆ ਪਿਆ ਦੋਸਤੋ।
ਤੈਨੂੰ ਦਿੱਲੀਏ ਨੀ ਜਿੱਤ ਕੇ।
को जो ये रास्ते में बैरिकेड लगाए हुए हैं, ये हमारे पास सभी साधन हैं। हर एक जेसीबी, हर एक मशीन, ट्रैक्टर के बड़े बड़े बम्पर हैं। किसी से अड़चन नहीं, रुकने वाला किसान नहीं है। हर एक को तोड़ के इधर उधर भगा देंगे और आराम से अपने भैया को, बड़े भाई को आराम से दिल्ली में, हरियाणा में उठा के ले जाएंगे।
ਆ ਜਿਹੜੇ ਸਰਕਾਰ ਨੇ ਸ਼ੰਭੂ ਬਾਰਡਰ ਤੇ ਪੱਥਰ ਲਾਏ ਸੀ, ਉਹ ਤਾਂ ਕਿਸਾਨਾਂ ਨੇ ਹੱਥਾਂ ਨਾਲ ਹੀ ਪੱਟ ਕੇ ਨਦੀ ਦੇ ਵਿੱਚ ਰੋੜ੍ਹ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪੰਜਾਬੀਓ, ਦਿੱਲੀ ਨੂੰ ਵੀ ਪਤਾ ਲੱਗ ਜੇ ਐਦਾਂ ਨਹੀਂ ਦਬਦੇ ਕਿਸਾਨ। ਤੇ ਕਮੈਂਟਾਂ ਦੇ ਵਿੱਚ ਲਾ ਦਿਓ ਹਾਜ਼ਰੀ, ਪੰਜਾਬ ਕਿਸਾਨ ਏਕਤਾ ਜਿੰਦਾਬਾਦ ਦੇ ਨਾਰੇ ਜ਼ਰੂਰ ਲਾਇਓ।